ਲਓ ਵੀ ਦੋਸਤੋ, ਜਿਹੜੇ ਲੋਕ AC ਚਲਾਉਂਦੇ ਨੇ ਨਾ, ਬਹੁਤ ਜ਼ਿਆਦਾ AC ਚਲਾਉਂਦੇ ਨੇ, ਕਈਆਂ ਦੇ ਘਰਾਂ ਦੇ ਵਿੱਚ ਲੱਗੇ ਹੁੰਦੇ ਜਾਂ ਫਿਰ ਦੁਕਾਨਾਂ ਤੇ, ਫੈਕਟਰੀਆਂ ਤੇ ਲੱਗੇ ਹੁੰਦੇ ਆ, ਤੇ ਉਹ ਜਿਹੜਾ ਵਾ ਬਿੱਲ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ ਕਿ ਬਿੱਲ ਜਿਹੜਾ ਵਾ ਬਹੁਤ ਜ਼ਿਆਦਾ ਆਉਂਦਾ, 10,000, 12,000, ਕਈਆਂ ਦਾ ਤੇ ਦੋਸਤੋ 20-20 ਹਜ਼ਾਰ ਵੀ ਜਿਹੜਾ ਬਿੱਲ ਆ ਉਹ ਆ ਜਾਂਦਾ। ਪਰ ਇੰਨਾ ਕੁ ਸੌਖਾ ਤਰੀਕਾ ਨਾ, ਬਿੱਲ ਦੋਸਤੋ ਤੁਹਾਡਾ ਜਮ੍ਹਾਂ ਨਹੀਂ ਆਉਣਾ, 600 ਯੂਨਿਟ ਨਹੀਂ ਜੇ ਪਾਰ ਹੋਣਾ, ਜੇ ਤੁਸੀਂ ਆਪਣੇ ਰਿਮੋਟ ਤੋਂ ਇੱਕ ਛੋਟੀ ਜਿਹੀ ਸੈਟਿੰਗ ਕਰ ਲਓਗੇ। ਤੇ ਰਿਮੋਟ ਦੇ ਵਿੱਚ ਵੀ ਕਈ ਸੈਟਿੰਗਾਂ ਹੁੰਦੀਆਂ ਨੇ ਜਿਹੜੀਆਂ ਕਈ ਲੋਕ ਜਿਹੜਾ ਵਾ ਨਹੀਂ ਕਰਦੇ, ਤੇ ਉਹਨਾਂ ਦਾ ਜਿਹੜਾ ਬਿੱਲ ਆ ਉਹ ਹਰ ਵਾਰ 12, 15,000, 20,000 ਟੱਪ ਜਾਂਦਾ ਤੇ 600 ਯੂਨਿਟ ਪੂਰਾ ਹੋ ਜਾਂਦਾ। ਪਰ ਇਹ ਜੇ ਤਰੀਕਾ ਤੁਸੀਂ ਵਰਤ ਲਿਆ,
ਬਸ ਇੱਕ ਛੋਟੀ ਜਿਹੀ ਜੇ ਤੁਸੀਂ ਸੈਟਿੰਗ ਆਪਣੇ ਰਿਮੋਟ ਤੋਂ ਕਰ ਲਿੱਤੀ ਨਾ, ਤੇ ਦੋਸਤੋ 600 ਯੂਨਿਟ ਵੀ ਪਾਰ ਨਹੀਂ ਹੋਣਾ ਤੁਹਾਡਾ 2 ਮਹੀਨਿਆਂ ਦਾ। ਇੰਨਾ ਕੁ ਇਹ ਜਿਹੜਾ ਤਗੜਾ ਫਾਰਮੂਲਾ ਹੈ, ਇੰਨਾ ਕੁ ਇਹ ਜਿਹੜਾ ਤਗੜਾ ਜੁਗਾੜ ਹੈ। ਉਹ ਜਿਹੜਾ ਤਰੀਕਾ ਆ, ਉਹ ਸੈਟਿੰਗ ਕੀ ਕਰਨੀ ਹੈ ਆਪਣੇ ਰਿਮੋਟ ਦੇ ਵਿੱਚੋਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰਕੇ ਜਾਇਓ ਸਾਰੇ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤ, ਲੋਕ ਕਹਿ ਦਿੰਦੇ ਨੇ ਕਿ ਤੇਰਾ AC ਚੱਲੇ 17 ਤੇ, ਤੇ ਇੱਧਰ ਖੇਤਾਂ 'ਚ ਅੱਗ ਵਰਦੀ ਏ 11 ਤੇ।
ਬਹੁਤ ਘਰਾਂ ਦੇ ਵਿੱਚ ਤੁਸੀਂ ਇਹ ਚੀਜ਼ ਵੇਖੀ ਹੋਊਗੀ ਕਿ ਕਈਆਂ ਘਰਾਂ ਦੇ ਵਿੱਚ ਕੀ ਹੁੰਦਾ ਕਿ ਲੋਕ ਜਿਹੜੇ AC ਹੈ ਨਾ ਆਪਣਾ ਬਿਲਕੁਲ 16 ਨੰਬਰ ਦੇ ਉੱਤੇ ਚਲਾ ਕੇ ਤੇ ਰਾਤ ਨੂੰ ਸੋ ਜਾਂਦੇ ਆ, ਜਾਂ ਫਿਰ ਕਈ 18 ਤੇ ਚਲਾ ਕੇ ਤੇ 20 ਤੇ ਚਲਾ ਕੇ ਵੀ ਸੋ ਜਾਂਦੇ ਆ। ਤੇ ਉਹ ਕੀ ਕਰਦੇ ਕਿ ਰਾਤ ਨੂੰ ਜਿਹੜਾ AC ਆ ਘੱਟ ਹੀ ਨਹੀਂ ਕਰਦੇ 16 ਤੋਂ, ਤੇ ਜਿਹੜਾ ਕੰਬਲ ਲੈ ਲੈ ਕੇ ਸੁੱਤੇ ਰਹਿੰਦੇ ਆ। ਜਦੋਂ ਉਹਨਾਂ ਨੂੰ ਠੰਡ ਲੱਗਦੀ ਆ, AC ਆਪਣਾ ਬੰਦ ਨਹੀਂ ਕਰਦੇ, ਤਾਂ ਵੀ ਕੰਬਲ ਲੈ ਕੇ ਸੋ ਜਾਂਦੇ ਆ, ਜਿਹੜੀ ਕਿ ਬਹੁਤ ਗਲਤ ਗੱਲ ਹੈ। ਲੋਕ ਜਦੋਂ ਬਾਹਰੋਂ ਆਉਂਦੇ ਨੇ ਨਾ, ਤੇ ਦੋਸਤੋ ਬਾਹਰ ਆਪਣੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਤੇ ਘਰ ਦੇ ਵਿੱਚ ਜਦੋਂ ਆ ਜਾਂਦੇ ਆ, AC ਨੂੰ ਔਨ ਕਰ ਲੈਂਦੇ ਆ ਤੇ AC ਪੂਰਾ 17 ਤੇ ਜਾਂ 16 ਤੇ ਛੱਡ ਲੈਂਦੇ ਆ। ਪਰ ਦੋਸਤੋ ਕਮਰੇ ਦਾ ਜਿਹੜਾ ਟੈਂਪਰੇਚਰ ਆ ਉਹ 16, 17 ਤੇ ਬਹੁਤ ਜਲਦੀ ਜਿਹੜਾ ਘੱਟ ਕੇ ਥੱਲੇ ਆ ਜਾਂਦਾ ਆ, ਤੇ ਆਪਣਾ ਕਮਰਾ ਜਿਹੜਾ ਪੂਰਾ ਠੰਡਾ ਚਿਲਡ ਹੋ ਜਾਂਦਾ। ਇਸ ਕਰਕੇ ਆਪਣਾ ਜਿਹੜਾ ਟੈਂਪਰੇਚਰ ਹੈ ਨਾ, ਉਹਨੂੰ ਹਮੇਸ਼ਾ ਹੀ ਘਟਾਉਣਾ ਚਾਹੀਦਾ, ਪਰ ਲੋਕ ਘਟਾਉਂਦੇ ਹੀ ਨਹੀਂ ਆ, ਰਾਤ ਨੂੰ ਵੀ ਸੁੱਤੇ ਰਹਿੰਦੇ ਨੇ ਉੱਦਾਂ ਹੀ, ਜਿਹੜਾ ਕਿ ਬਹੁਤ ਜ਼ਿਆਦਾ ਨੁਕਸਾਨਦੇਹ ਆ ਆਪਣੇ ਸਰੀਰ ਦੇ ਲਈ, ਆਪਣੇ ਬੱਚਿਆਂ ਦੇ ਲਈ। ਤੇ ਸਵੇਰ ਨੂੰ ਆਪਣਾ ਜਿਹੜਾ ਸਰੀਰ ਆ ਉਹ ਪੂਰਾ ਥੱਕਣ ਟੁੱਟਣ ਲੱਗ ਜਾਂਦਾ ਹੈ।
ਤੇ ਜਦੋਂ ਟੈਂਪਰੇਚਰ ਹੀ ਨਹੀਂ ਘਟਾਉਣਾ ਤੇ ਉਸੇ ਹਿਸਾਬ ਨਾਲ ਫਿਰ ਬਿੱਲ ਵੀ ਆਪਣਾ ਜਿਹੜਾ ਵਾ ਬਹੁਤ ਜ਼ਿਆਦਾ ਆਉਂਦਾ ਆ, ਦੁੱਗਣਾ ਆਉਂਦਾ ਆ। ਲਓ ਵੀ ਦੋਸਤੋ, ਚੈੱਕ ਕਰੋ, ਜਦੋਂ ਵੀ ਤੁਸੀਂ AC ਲਾਉਂਦੇ ਜੇ ਨਾ, ਪਹਿਲੀ ਸੈਟਿੰਗ ਆਪਾਂ ਇਹ ਕਰਨੀ ਆ ਕਿ AC ਨੂੰ ਪਹਿਲਾਂ 20 ਤੇ ਕਰ ਲੈਣਾ ਆ, ਤੇ 15-20 ਮਿੰਟ 'ਚ ਆਪਣਾ ਜਿਹੜਾ ਕਮਰਾ ਆ ਬਿਲਕੁਲ ਦਾ ਬਿਲਕੁਲ ਠੰਡਾ ਹੋ ਜਾਂਦਾ, ਚਿਲਡ ਹੋ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਟੈਂਪਰੇਚਰ ਹੈ ਨਾ, ਇਹਨੂੰ ਆਪਾਂ ਰਿਮੋਟ ਤੋਂ, ਲਓ ਜੀ 27 ਟੈਂਪਰੇਚਰ ਹੋ ਗਿਆ ਆਪਣਾ 27। ਦੋਸਤੋ ਸਾਰੀ ਰਾਤ ਜੇ ਤੁਸੀਂ ਟੈਂਪਰੇਚਰ ਆਪਣਾ 27 ਤੇ ਰੱਖੋਗੇ ਨਾ, ਆਪਣਾ ਕਮਰਾ ਵੀ ਜਿਹੜਾ ਵਾ ਬਿਲਕੁਲ ਠੰਡਾ ਰਹੂਗਾ ਤੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਠੰਡ ਆ ਉਹ ਵੀ ਫੀਲ ਨਹੀਂ ਹੋਊਗੀ। ਤੇ ਇਹਦੇ ਨਾਲ ਕੀ ਹੈ ਕਿ ਆਪਣੇ ਜਿਹੜੇ ਬੱਚੇ ਸੁੱਤੇ ਹੁੰਦੇ ਜਾਂ ਕਈਆਂ ਦੇ ਜਿਹੜੇ ਛੋਟੇ ਬੱਚੇ ਸੁੱਤੇ ਹੁੰਦੇ ਆ ਜਾਂ ਬਜ਼ੁਰਗ ਸੁੱਤੇ ਹੁੰਦੇ ਆ, ਉਹਨਾਂ ਨੂੰ ਸਵੇਰੇ ਜ਼ੁਕਾਮ ਹੋ ਜਾਂਦਾ ਜੇ ਆਪਾਂ ਇਹਨਾਂ ਨੂੰ 16 ਤੇ ਜਾਂ 18, 19 ਤੇ ਚਲਾਈਏ।
ਪਰ ਜੇ ਆਪਾਂ 27 ਤੇ ਚਲਾਵਾਂਗੇ, ਟੈਂਪਰੇਚਰ ਆਪਣਾ ਬਿਲਕੁਲ ਸਹੀ ਰਹੂਗਾ ਤੇ ਆਪਾਂ ਨੂੰ ਸਵੇਰੇ ਕੋਈ ਵੀ ਦਿੱਕਤ ਨਹੀਂ ਆਉਣੀ, ਨਾ ਕੋਈ ਜ਼ੁਕਾਮ ਹੋਣਾ, ਨਾ ਕੋਈ ਕੋਲਡ ਹੋਣਾ। ਇਹਦੇ ਨਾਲ ਦੋਸਤੋ ਜਦੋਂ 27 ਤੇ ਹੋਊਗਾ, ਕਮਰੇ ਦਾ ਜਿਹੜਾ ਟੈਂਪਰੇਚਰ ਬਿਲਕੁਲ 27 ਤੇ ਹੋ ਜਾਣਾ ਆਪਣਾ ਤੇ ਇਹਨੇ ਜਿਹੜਾ ਉਸੇ ਵੇਲੇ ਕੱਟ ਕਰ ਜਾਣਾ, ਮਤਲਬ ਕਿ ਆਪਣੇ AC ਨੇ ਬੰਦ ਹੋ ਜਾਣਾ।
ਥੋੜੇ ਸਮੇਂ ਬਾਅਦ ਜਦੋਂ ਆਪਣਾ ਕਮਰੇ ਦਾ ਟੈਂਪਰੇਚਰ ਜਿਹੜਾ ਵਾ ਘਟਣ ਲੱਗ ਗਿਆ ਤੇ ਉਹ ਜਿਹੜਾ ਗਰਮ ਹੋਣ ਲੱਗ ਪਿਆ ਆਪਣਾ ਕਮਰਾ, ਇਹਨੇ ਆਟੋਮੈਟਿਕ ਤਰੀਕੇ ਨਾਲ ਹੀ ਜਿਹੜਾ ਵਾ 27 ਤੇ ਸਟਾਰਟ ਹੋ ਜਾਣਾ ਆ ਤੇ ਆਪਣਾ ਕਮਰਾ ਫਿਰ ਤੋਂ ਜਿਹੜਾ ਠੰਡਾ ਹੋ ਜਾਣਾ, ਚਿਲਡ ਹੋ ਜਾਣਾ। ਇਸ ਕਰਕੇ ਇਹ ਦੋਸਤੋ ਆਪਣਾ ਜਿਹੜਾ ਟੈਂਪਰੇਚਰ ਹੈ ਹਮੇਸ਼ਾ 27 ਤੇ ਰੱਖਣਾ ਚਾਹੀਦਾ। ਇਹਦੇ ਨਾਲ ਆਪਾਂ ਨੂੰ ਕੋਲਡ ਵੀ ਨਹੀਂ ਹੋਣਾ, ਆਪਣੇ ਬੱਚੇ ਜਿਹੜੇ ਬਿਮਾਰ ਵੀ ਨਹੀਂ ਹੋਣੇ। ਤੇ 27 ਤੇ ਟੈਂਪਰੇਚਰ ਰੱਖਾਂਗੇ, ਉਹਦੇ ਨਾਲ ਆਪਣਾ ਬਿੱਲ ਵੀ ਬਹੁਤ ਜ਼ਿਆਦਾ ਘੱਟ ਆਊਗਾ, 600 ਯੂਨਿਟ ਵੀ ਜਿਹੜੇ ਆ ਉਹ ਪਾਰ ਨਹੀਂ ਹੋਣੇ। ਇੰਨਾ ਕਿ ਇਹ ਜਿਹੜਾ ਵਾ ਤਗੜਾ ਤਰੀਕਾ ਹੈ। 27 ਟੈਂਪਰੇਚਰ ਸਭ ਤੋਂ ਬੈਸਟ ਜਿਹੜਾ ਵਾ ਟੈਂਪਰੇਚਰ ਆ ਆਪਣੇ ਕਮਰੇ ਦੇ ਵਿੱਚ ਰੱਖਣ ਦੇ ਲਈ AC ਦਾ।
ਤੇ ਨਾਲ ਦੀ ਨਾਲ ਦੋਸਤੋ ਇੱਥੇ ਜਿਹੜਾ ਇੱਕ ਇਹ ਸੈਟਿੰਗ ਜਿਹੜੀ ਹੈ ਨਾ, ਇੱਕ ਤੁਸੀਂ ਇਹ ਦੇਖੋ, ਇਹ ਜਿਹੜੀ ਰਿਮੋਟ ਦੇ ਵਿੱਚ ਕੂਲ ਦੀ ਆਪਸ਼ਨ ਹੈ ਨਾ, ਇਹ ਸਿਰਫ ਉਦੋਂ ਹੀ ਨੱਪਣੀ ਆ ਕਿ ਜਦੋਂ ਆਪਾਂ AC on ਕੀਤਾ ਉਦੋਂ ਨੱਪ ਦਿੱਤੀ, ਇਹਨੇ ਮਿੰਟੋ ਮਿੰਟ ਹੀ ਕੂਲ ਜ਼ਿਆਦਾ ਕਰਨਾ ਆ। ਤੇ ਜਦੋਂ ਆਪਣਾ ਕੂਲ ਹੋ ਗਿਆ, ਸਾਰਾ ਕਮਰਾ ਠੰਡਾ ਹੋ ਗਿਆ, ਇਹਨੂੰ ਕੂਲ ਨੂੰ ਫਿਰ ਤੋਂ ਬੰਦ ਕਰ ਦੇਣਾ ਤੇ AC ਆਪਣਾ ਜਿਹੜਾ 27 ਟੈਂਪਰੇਚਰ ਤੇ ਚੱਲਣ ਦੇਣਾ ਆ। ਕਿਉਂਕਿ ਕੂਲ ਜਦੋਂ ਆਪਾਂ ਨੱਪ ਲੈਂਦੇ ਆ ਤੇ ਜੇ ਆਪਾਂ ਇਹਨੂੰ ਸਾਰੀ ਰਾਤ ਹੀ ਲੱਗਾ ਰਹਿਣ ਦਈਏ ਕੂਲ ਦੇ ਉੱਤੇ, ਤੇ ਇਹ ਬਹੁਤ ਜ਼ਿਆਦਾ ਜਿਹੜਾ ਬਿਜਲੀ ਖਾਊਗਾ, ਬਿਜਲੀ ਦੀ ਖਪਤ ਬਹੁਤ ਜ਼ਿਆਦਾ ਕਰੂਗਾ। ਇਸ ਕਰਕੇ ਕੂਲ ਨੂੰ ਆਪਾਂ ਸਿਰਫ ਤੇ ਸਿਰਫ 20 ਮਿੰਟ ਜਾਂ ਅੱਧਾ ਘੰਟਾ ਹੀ ਚਲਾਉਣਾ ਆ। ਇਹ ਜਿਹੜੀਆਂ ਰਿਮੋਟ ਦੀਆਂ ਸੈਟਿੰਗਾਂ ਨਾ ਦੋਸਤੋ, ਇਹ ਜ਼ਰੂਰ ਵਰਤਿਆ ਕਰੋ ਆਪਣੇ AC ਦੇ ਲਈ। ਜਦੋਂ ਤੁਸੀਂ ਇਹ ਵਾਲੀਆਂ ਸੈਟਿੰਗਾਂ ਆਪਣੇ ਰਿਮੋਟ ਦੀਆਂ AC ਦੇ ਉੱਤੇ ਵਰਤੋਗੇ, ਤੁਹਾਡਾ ਬਿੱਲ ਜਿਹੜਾ ਵਾ ਦੋਸਤੋ ਕਦੀ ਵੀ 5000, 10,000, 20,000 ਨਹੀਂ ਜੇ ਆ ਸਕਦਾ। ਇਹ ਜਿਹੜੇ ਤਰੀਕੇ ਨਾ ਦੋਸਤੋ, ਵੱਡੇ ਵੱਡੇ ਕੰਪਨੀਆਂ ਵਾਲੇ, ਵੱਡੇ ਵੱਡੇ ਫੈਕਟਰੀਆਂ ਵਾਲੇ, ਵੱਡੇ ਵੱਡੇ ਘਰਾਂ ਵਾਲੇ ਵੀ ਯੂਜ਼ ਕਰਦੇ ਆ, ਪਰ ਜਿਹੜੇ ਆਮ ਘਰਾਂ ਦੇ ਲੋਕ ਆ ਉਹ ਜਿਹੜਾ ਸਿੱਧਾ ਹੀ ਇਹਨੂੰ ਛੱਡ ਲੈਂਦੇ 16 ਤੇ, ਤੇ ਫਿਰ ਜਿਹੜਾ ਬਿੱਲ ਭਰ ਭਰ ਕੇ ਥੱਕ ਜਾਂਦੇ ਆ। ਪਰ ਜੇ ਤੁਸੀਂ ਦੋਸਤੋ ਇਹ ਵਾਲਾ ਤਰੀਕਾ ਰਿਮੋਟ ਦੇ ਵਿੱਚੋਂ ਵਰਤ ਲਿਆ, ਇਹ ਵਾਲੀ ਸੈਟਿੰਗ ਔਨ ਕਰ ਲਈ, ਤੇ ਕਦੀ ਵੀ ਜਿਹੜਾ ਵਾ ਤੁਹਾਡਾ ਬਿੱਲ ਵੱਧ ਨਹੀਂ ਆ ਸਕਦਾ।
ਇੰਨੀ ਕੁ ਦੋਸਤੋ ਇਹ ਜਿਹੜੀ ਜ਼ਬਰਦਸਤ ਸੈਟਿੰਗ ਆ, ਤੁਸੀਂ ਇੱਕ ਵਾਰ ਇਹਨੂੰ ਜਿਹੜਾ ਯੂਜ਼ ਕਰਕੇ ਜ਼ਰੂਰ ਵੇਖੋ, ਇੱਕ ਮਹੀਨਾ 2 ਮਹੀਨੇ, ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਹੈ ਬਹੁਤ ਵਧੀਆ ਮਿਲੂਗਾ। ਤੁਹਾਡੇ 600 ਯੂਨਿਟ ਪਾਰ ਨਹੀਂ ਹੋਣੇ, ਕੋਈ ਤੁਹਾਡਾ ਜਿਹੜਾ ਬਿੱਲ ਆ ਜ਼ੀਰੋ ਆਊਗਾ। ਤੇ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਾਇਓ ਤੇ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹਰ ਕਿਸੇ ਦਾ ਜਿਹੜਾ ਬਿੱਲ ਆ ਜ਼ੀਰੋ ਆ ਸਕੇ।